ਤੁਹਾਨੂੰ ਕੀ ਨਰਦੀ ਨੇ ਨਮਕ ਹallelujah ਇਹ ਦਰਦੀ ਨੇ ਕੀ ਜੇ ਲੂਣ ਨਮਕ ਕਿਉਂਕਿ ਨਮਕ ਦੇ ਵਿੱਚ ਜਿਹੜੇ ਨਾ ਇੱਕ ਕੂੜੀ ਹੁੰਦੀ ਹੈ ਜਿਹੜਾ ਨਮਕ ਹੁੰਦਾ ਨਾ ਉਹ ਸ਼ੁੱਧਤਾ ਨੂੰ ਦਰਸਾਉਂਦਾ ਹੈ ਉਹ ਸ਼ੁੱਧ ਹੈ ਹਲੇਲੀ ਨਮਕ ਜਿਹੜਾ ਉਹ ਜਲਦੀ ਖਰਾਬ ਨਹੀਂ ਹੁੰਦਾ ਤੁਸੀਂ ਵੇਖਦੇ ਹੋ ਤੰਡ ਹੋਵੇ ਮਿੱਠੀਆਂ ਚੀਜ਼ਾਂ ਹੋਣ ਉਹ ਜਲਦ ਕੀ ਹੋ ਜਾਂਦੀਆਂ ਨੇ ਖਰਾਬ ਹੋ ਜਾਂਦੀਆਂ ਉਹਦੇ ਵਿੱਚ ਕੀੜੇ ਪੈ ਜਾਂਦੇ

ਦੇ ਸਵਾਦ ਹੋ ਜਾਵੇ ਅਗਰ ਤਾਂ ਤੂੰ ਵੀ ਉਹਨੂੰ ਕਾਸ ਦੇ ਨਾਲ ਦਾ ਸਵਾਦ ਨਹੀਂ ਕਰੋਗੇ ਫਿਰ ਕਿਹੜੀ ਚੀਜ਼ ਦੇ ਨਾਲ ਉਹ ਸਵਾਦ ਲ ਬਣਾਉਂਗੇ ਹallelujah ਅ ਤਾਂ ਆਪਣੇ ਵਿੱਚ ਕੀ ਰੱਖੋ ਨੂਨ ਰੱਖੋ ਹallelujah ਆਪਣੇ ਵਿੱਚ ਕੀ ਰੱਖੋ ਨੂਨ